ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ
ਜੀ ਕਾ
ਕਾ ਖਾਲਸਾ,
ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਗੂਜਰੀ ਮਹੱਲਾ ਪੰਜਵਾ। ਕਬਹੂ ਹਰ ਸਿਉ ਚੀਤ ਨਾ ਲਾਇਓ। ਧੰਦਾ ਕਰਤ ਬਿਹਾਨੀ ਔਦਹ, ਗੁਣ ਨਿਤ ਨਾਮ ਨਾ ਗਾਇਓ।
ਧੰਦਾ ਕਰਤ ਬਿਹਾਨੀ ਔਦਾ ਹੈ, ਗੁਣ ਨਿਧ ਨਾਮ ਨਾ ਗਾਇਓ।
ਰਹਾਉ। ਕੌਡੀ ਕੌਡੀ ਜੋਰਤ ਕਪਟੇ, ਅਨਕ ਜੁਗਤ ਕਰ ਧਾਇਓ।
ਅਨਿਕ ਅਨਿਕ ਜੁਗਤ ਕਰ ਧਾਇਓ।
ਬਿਸਰਤ ਪ੍ਰਭ ਕੇਤੇ ਦੁਖ ਗਨੀਐ,
ਬਿਸਰਤ ਪ੍ਰਭ ਕੇਤੇ ਦੁਖ ਗਨੀਐ।
ਮਹਾ ਮੋਹਨੀ ਖਾਇਓ। ਕਰੋ ਅਨੁਗ੍ਰਹ ਸੁਆਮੀ ਮੇਰੇ, ਗਨਹੁ ਨਾ ਮੋਹਿ ਕਮਾਇਓ। ਗੋਬਿੰਦ ਦਇਆਲ ਕਿਰਪਾਲ ਸੁਖ ਸਾਗਰ, ਨਾਨਕ ਹਰ ਸਰਣ ਆਇਓ।
ਗੂਜਰੀ ਮਹੱਲਾ ਪੰਜਵਾ। ਰਸਨਾ RAM RAM ਰਵੰਤ, ਰਸਨਾ RAM RAM ਰਵੰਤ। ਛੋੜ ਆਨ ਵਿਹਾਰ ਮਿਥਿਆ, ਭਜ ਸਦਾ ਭਗਵੰਤ। ਰਹਾਉ। ਨਾਮ ਏਕ ਆਧਾਰ ਭਗਤਾ, ਈਤ ਆਗੈ ਟੇਕ। ਨਾਮ ਏਕ ਆਧਾਰ ਭਗਤਾ, ਇੱਥੇ ਵਿਸਰਾਮ ਹੈ। ਈਤ ਆਗੈ, ਇੱਥੇ ਠਮਕ ਲਾ ਦੇਣੀ ਹੈ, ਇੱਥੇ ਤੇ ਅੱਗੇ ਟੇਕ। ਕਰ ਕਿਰਪਾ ਗੋਬਿੰਦ ਦੀਆ, ਗੁਰ ਗਿਆਨ ਬੁੱਧ ਵਿਵੇਕ। ਕਰਨ ਕਾਰਨ ਸਮਰੱਥ ਸ੍ਰੀ ਧਰ, ਸਰਣਤਾ ਕੀ ਗਹੀ। ਮੁਕਤ ਜੁਗਤ ਰਵਾਲ ਸਾਧੂ, ਨਾਨਕ ਹਰ ਨਿਧ ਲਹੀ।
ਗੂਜਰੀ ਮਹੱਲਾ ਪੰਜਵਾ ਘਰ ਚੌਥਾ ਚੌਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਛਾੜ ਸਗਲ ਸਿਆਣਪਾ ਸਾਧ ਸਰਣੀ ਆਉ। ਪਾਰ ਬ੍ਰਹਮ ਪਰਮੇਸ਼ਰ ਪ੍ਰਭੂ ਕੇ ਗੁਣ ਗਾਉ। ਰੇ ਚਿਤ ਚਰਨ ਕਮਲ ਆਰਾਧ।
ਹਾਂਜੀ, ਰੇ ਚਿੱਤ ਚਰਨ ਕਮਲ ਆਰਾਧ।
ਸਰਬ ਸੂਖ ਕਲਿਆਣ ਪਾਵਹਿ, ਮਿਟੈ ਸਗਲ ਉਪਾਦ। ਰਹਾਉ। ਮਾਤ ਪਿਤਾ ਸੁਤ ਮੀਤ ਭਾਈ, ਤਿਸ ਬਿਨਾ ਨਹੀਂ ਕੋਇ। ਈਤ ਊਤ ਜੀ ਨਾਲ ਸੰਗੀ।
ਨਹੀਂ, ਉਤ ਪਾਠ ਮੁੱਖ ਪਾਠ ਹੈ। ਈਤ ਉਤ ਜੀਅ ਨਾਲ ਸੰਗੀ, ਔਂਕੜ ਨਾਲ ਪਾਠ ਹੈ।
ਈਤ ਉਤ ਜੀ ਨਾਲ ਸੰਗੀ ਸਰਬ ਰਵਿਆ ਸੋਇ। ਕੋਟ ਜਤਨ ਉਪਾਵ ਮਿਥਿਆ, ਕਛ ਨ ਆਵੈ ਕਾਮ। ਸਰਣ ਸਾਧੂ ਨਿਰਮਲਾ, ਗਤ ਹੋਏ ਪ੍ਰਭ ਕੈ ਨਾਮ। ਅਗਮ ਦਇਆਲ ਪ੍ਰਭੂ ਊਚਾ, ਸਰਣ ਸਾਧੂ ਜੋਗ।
ਸਰਣ ਸਾਧੂ, ਇੱਥੇ ਠਮਕ, ਜੋਗ।
ਅਗਮ ਦਇਆਲ ਪ੍ਰਭੂ ਊਚਾ, ਸਰਣ ਸਾਧੂ ਜੋਗ। ਤਿਸ ਪ੍ਰਾਪਤ ਨਾਨਕਾ ਜਿਸ ਲਿਖਿਆ ਧੁਰ ਸੰਜੋਗ।
ਗੂਜਰੀ ਮਹੱਲਾ ਪੰਜਵਾ। ਆਪਣਾ ਗੁਰ ਸੇਵ ਸਦ ਹੀ ਰਮਹੁ ਗੁਣ ਗੋਬਿੰਦ।
ਵਿਸਰਾਮ ਧਿਆਨ ਨਾਲ ਲਾਉਣਾ ਹੈ। ਆਪਣਾ ਗੁਰ ਸੇਵ, ਇੱਥੇ ਠਮਕ ਲਾ ਕੇ ਸਾਧਹੀ, ਇੱਥੇ ਵਿਸਰਾਮ ਹੈ। ਆਪਣਾ ਗੁਰ ਸੇਵ ਸਾਧਹੀ ਰਮਹੁ ਗੁਣ ਗੋਬਿੰਦ।
ਸਾਸ ਸਾਸ ਅਰਾਧ ਹਰ ਹਰ ਲਹਿ ਜਾਏ ਮਨ ਕੀ ਚਿੰਦ। ਮੇਰੇ ਮਨ ਜਾਪ ਪ੍ਰਭ ਕਾ ਨਾਉ, ਸੂਖ ਸਹਿਜ ਆਨੰਦ ਪਾਵਹਿ ਮਿਲੀ ਨਿਰਮਲ ਥਾਉ। ਰਹਾਉ। ਸਾਧ ਸੰਗ ਉਧਾਰ ਇਹੋ ਮਨ।
ਹਾਂ, ਸਾਧ ਸੰਗ ਉਧਾਰ ਇਹੋ ਮਨ।
ਆਠ ਪਹਿਰ ਆਰਾਧ ਕਾਮ ਕ੍ਰੋਧ ਅਹੰਕਾਰ ਬਿਨਸੈ, ਮਿਟੈ ਸਗਲ ਉਪਾਦ। ਅਟਲ ਅਛੇਦ ਅਭੇਦ ਸੁਆਮੀ ਸਰਣ ਤਾ ਕੀ ਆਉ। ਚਰਨ ਕਮਲ ਅਰਾਧ ਹਿਰਦੈ ਏਕ ਸਿਉ ਲਿਵ ਲਾਉ। ਪਾਰ ਬ੍ਰਹਮ ਪ੍ਰਭ ਦਇਆ ਧਾਰੀ ਬਖਸ਼ ਲੀਨੇ ਆਪ। ਸਰਬ ਸੁਖ ਹਰ ਨਾਮ ਦੀਆ ਨਾਨਕ ਸੋ ਪ੍ਰਭ ਜਾਪ।
ਹਰ ਨਾਮ ਇਕੱਠਾ ਨਹੀਂ ਕਹਿ ਦੇਣਾ। ਸਰਬ ਸੁਖ ਹਰ ਨਾਮ ਦੀਆ ਨਾਨਕ ਸੋ ਪ੍ਰਭ ਜਾਪ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।